ਟਾਇਰ ਉੱਧਰ ਇੱਧਰ ਨਹੀਂ ਹੋਣ ਦਿੰਦੇ ਜਦ।
ਘਾਟ ਪਰ ਹਰੀ ਪੁੱਜਿਆ ਹੋਇਆ।
ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਚੱਲੇ ਆ ਬਾਬੇ ਉਹ ਆਪਾਂ ਕਿੱਥੇ ਚੱਲੇ ਆ?
Tournament ਦੇ ਖੇੜੀ।
Tournament ਚੱਲੇ ਆ ਪਿੰਡ ਖੇੜੀ ਪਿੰਡ ਬਾਈ, ਖੇੜੀ ਪਿੰਡ ਹੈਗਾ ਜੀ ਆਪਣਾ ਪੁਰਖਾਲੀ ਕੋਲੇ, ਤੇ ਜਿੱਥੇ ਹਰੀਪੁਰ ਹੋਇਆ ਟੂਰਨਾਮੈਂਟ। ਟਿਕਟ ਸਾਡੀ ਪੱਕੀ ਆ ਜੀ। ਬਸ ਐਤਕੀ ਮੈਂ ਕਾਲਾ ਪਰਨਾ ਬੰਨਿਆ ਸੀ ਤੇ ਮੇਰੇ ਰੰਗ ਬਰੰਗੇ ਹੁੰਨੇ ਆ। ਬਾਕੀ ਜਾ ਕੇ ਮਾਹੌਲ ਦੇਖਦੇ ਆ ਉੱਥੇ ਕਿਹੋ ਜਿਹਾ ਹੈ। ਇੰਡੋ ਵੀ ਆਪਣਾ ਪਹੁੰਚ ਗਿਆ, ਠੀਕ ਹੈ ਜੀ, ਓਕੇ। ਲਓ ਜੀ ਬਾਬੇ, ਪਹੁੰਚ ਗਏ ਆਪਾਂ ਟੂਰਨਾਮੈਂਟ ਤੇ। ਤੇ ਆਪਣਾ ਅਸਤਰ ਆ ਖੜਾ ਜੀ Indofarm, ਤੇ ਨੰਬਰ ਇਹਦਾ ਬਾਅਦ ਮਾ ਹੀ ਲੱਗਦਾ ਏ। ਤੇ ਬਾਕੀ ਮੁੰਡੇ ਖੜੇ ਆ, ਰਵੀ ਵੀ ਉੱਥੇ ਹੀ ਖੜਾ ਏ, ਠੀਕ ਹੈ ਜੀ। ਤੇ ਟੂਰਨਾਮੈਂਟ ਚੱਲਦਾ ਸਾਹਮਣੇ ਉੱਥੇ, ਤੇ ਜਾ ਕੇ ਦੇਖਦੇ ਹੁਣ ਕਾਰਵਾਈ ਕਿਆ ਪੈਂਦੀ ਹੈ ਮੁੰਡਿਓ। ਇੱਕ Indofarm ਪਹਿਲਾਂ ਚੱਲ ਪਿਆ ਸਾਤੇ, ਜਿਹੜਾ ਉੱਚੇ 'ਚ ਮਗਰਾਣ ਵਾਲਾ ਤਾਂ ਉਹਦਾ ਟਾਈਮ ਆਇਆ ਵਧੀਆ, ਉਹੀ ਪਹਿਲੇ ਨੰਬਰ 'ਤੇ ਚੱਲਦਾ ਹਾਲ। ਟਰੈਕਟਰ ਚਾਰ ਪੰਜ ਚੱਲੇ, ਬਾਕੀ ਹੁਣ ਜਾ ਕੇ ਦੇਖਦੇ ਆ। ਚੱਲੀਏ ਮੁੰਡਿਓ, ਚਲੋ ਚਲੋ, ਜਗ੍ਹਾ ਮੱਲੀ ਮੱਲੀ ਜਾ ਕੇ ਪਾ
ਗੱਲ ਹੈ ਨਾ, ਵੀ ਕਣਕ ਵਿੱਚ ਖੜਾ ਦੇਣਾ ਤੇ ਰਾਤ ਨੂੰ ਦੇਖੀ ਜਾਂ ਟਾਈਮ ਹੋਣਾ ਹੋਰ ਨੇ ਇੱਥੇ ਆ ਕੇ ਖੜਾਉਣਾ।
ਆਹ ਗਲਤ ਹੈ। ਹਾਂ, ਸਭ ਨੇ ਅੰਦਰ ਵੜਨਾ ਆ ਕੇ, ਸਹੀ ਗੱਲ ਹੈ,
ਜੇ ਕਿਸੇ ਦੇ ਆਪ ਦੇ ਖੜੇ ਨਾ ਫਿਰ ਪਤਾ ਲੱਗੇ।
ਉਹੀ ਗੱਲ। ਉਦੋਂ ਚੱਲ ਫਿਰ।
ਕਹਿੰਦੇ ਠਾਰੀ 'ਚ ਚੜੀ ਜਾਂਦੀ ਆ, ਕੰਮ ਕੈੜਾ ਜਿਹਾ ਕਰਨਾ। ਕਹਿੰਦੇ ਕੋਈ ਚੱਕਰ ਨਹੀਂ, ਘਾਟ ਵਾਧ ਹੋਈ ਪੂਰੀ ਕਰਾਂਗੇ, ਪੂਰੀ ਕਰਾਂਗੇ ਘਾਟ ਵਾਧ। ਪਰ ਹਰੀ ਪੁੱਜਿਆ ਹੋਇਆ, ਹੈਰੀ ਪੁੱਜਿਆ ਹੋਇਆ, ਨਾਲ ਰਾਮਪੁਰੀਆ ਛਿੰਦਾ ਸਾਡੇ ਭਰਾ ਨੇ ਐਲਾਨ ਕਰਾਏ ਨੇ। ਇਹ ਟਰੈਕਟਰ ਵੀ ਕਹਿੰਦੇ ਨਾਸਲਪੁਰ ਤੋਂ ਪੁੱਜਿਆ ਮੇਰੇ ਵੀਰੋ, ਨਾਸਲਪੁਰ ਤੋਂ ਪੁੱਜਿਆ ਹੋਇਆ ਟਰੈਕਟਰ ਆ ਤੇ ਮੁੰਡਾ ਕਹਿੰਦਾ।
ਲਓ ਜੀ ਆਬੇ, ਅਸੀਂ ਤਾਂ ਆਪਣੇ ਟਿਕਾਣੇ 'ਤੇ ਬਹਿ ਗਏ ਉਰੇ। ਆਹ ਡੌਲ ਏ ਬਸ ਉਰੇ, ਬੈਠਣ ਦੇ ਪੁੱਠਣ ਦਾ ਸਿਸਟਮ ਜਾਂ ਤਾਂ ਹੈ ਨਹੀਂ ਕੋਈ, ਠੀਕ ਹੈ। ਤੇ ਆਜੂ ਬੈਠਾ ਵਾ, ਪੈਰਾਂ ਭਾਰੇ ਬੈਠੇ ਹੁਣ ਉਰੇ। ਉਹ ਉੱਥੇ Indofarm ਹੈ ਦੂਜਾ ਸੈਂਟਰ ਗੇਅਰ ਵਾਲਾ, ਉਹਦਾ ਟਰਬੋ ਦਾ ਪੈਪ ਪੂਪ ਖੁੱਲ ਗਿਆ, ਤਾਂ ਕਰਕੇ ਉਹ ਫਿਰ ਬੰਦ ਕਰਤਾ, ਤੇਲ ਨਿਕਲਦਾ ਤਾਂ। ਇਹਦਾ ਭਾਈ ਉਵੇਂ ਦੂਰ ਤੇਰੇ ਹੋਏ ਵੇ ਆ ਬਾਈ। ਪਟਾਈ ਪਟੂਈ ਹੋ ਗਈ, ਗਰਾਊਂਡ ਤਾਂ ਬਣ ਗਿਆ ਐਨ ਪੂਰੋ ਪੂਰ।
ਇਹ ਰਾਤ ਨੂੰ ਲੱਗਦਾ ਸੇਮ ਚੜੂਗੀ।
ਦੇਖਦੇ ਹੁਣ ਬਾਬੇ, ਬਾਕੀ ਬਾਬਾ ਸੁੱਖ ਰੱਖਿਆ ਐਤਕੀ
ਕਿਆ ਇਹ ਮੈਂ ਦੱਸਤਾ ਦੇ ਸਵੇਰੇ ਦੱਸੂਗਾ ਤੈਨੂੰ ਕਿਆ।
ਕਿਆ ਬਣਦਾ। ਉਹ ਆ ਗਿਆ ਮੁੰਡਿਓ।
ਸਾਲਾ ਸਾਲਾ ਨਾ ਦੇ ਕਿੱਧਰ ਜਾ ਕੇ ਰੁਕੂਗੀ।
ਦੂਏ ਗੇੜੇ ਨੂੰ ਕਿਤੇ ਆਪਣੇ ਉੱਪਰ ਨਾ ਚੜਾ ਦੇਵੇ ਬਾਬੇ ਉਰੇ, ਆਪਣਾ ਦੇਖ ਕੇ ਬੈਠੇ ਹੋ।
ਮੇਰਾ ਪਹਿਲਾਂ ਹੈਗਾ ਅਸਲਾ।
ਖੰਭਾ ਹੈਗਾ ਬਸ ਠੀਕ ਹੈ। ਉਹ ਤੇ ਗਰਾਊਂਡ ਉਹਦੇ ਨੀਵਾਂ ਹੁੰਦਾ ਦੇਖੋ ਉਹਦੇ।
ਉਹੀ ਗੱਲ ਹੈ ਵੀ ਮਿੱਟੀ ਬਾਹਰ ਜਾਣੀ ਹੈ ਸਾਰੀ।
ਹਾਂ, ਮਿੱਟੀ ਬਾਹਰ ਜਾ ਰਹੀ। ਹਾਂ, ਲੱਤਾਂ ਪਿੱਛੇ ਕਰ ਲੈ ਆਜੂ
ਆਓ ਦੇਖ ਕੇ ਭਾਈ, ਦੇਖ ਕੇ ਇਹਦਾ ਸਮਾਂ ਜੀ ਜਿਹੜਾ ਦੋ ਮਿੰਟ ਵੀਹ ਸੈਕਿੰਡ ਉੱਨੀ ਮਾਈਕਰੋ ਜੀ।
ਨਾਲੇ।
ਦੂਜਾ
ਲਓ ਜੀ, ਨਾਟ ਗਿਆਰਾਂ ਵਾਲਿਆਂ ਦਾ ਮੁੰਡਿਆਂ ਦਾ ਆਪਣਾ ਦਾ ਆ ਗਿਆ ਬਾਈ ਟਰੈਕਟਰ ਸੋਨਾਲੀਕਾ
ਬਾਬਾ ਸੋਹਣ ਸਿੰਘ ਜੀ ਔਰ ਨਾਲ ਸੋਨੂ ਸਾਰਗਪੁਰ।
ਇੰਜਣ ਹੈ।
ਆ ਗਿਆ ਬਾਈ, ਨਾਟ ਗਿਆਰਾਂ ਵਾਲਿਆਂ ਦਾ ਸੋਨਾਲੀਕਾ।
ਆ ਗਲਤ ਕਰ ਰਿਹਾ ਇੱਕ ਇੱਕ ਨਾ। ਵਾਹਿਗੁਰੂ ਵਾਹਿਗੁਰੂ
ਮੁਸਕ ਸੁੰਗੀ ਮੁਸਕ ਆਈ,
ਵਾਹਿਗੁਰੂ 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 ਵਾਹਿਗੁਰੂ। ਆਹੀ ਪੰਗਾ ਇਹਦਾ।
ਚੱਕ ਲੈਂਦਾ ਫੇਰ ਇਹ
ਉਹ ਖਾਲੀ ਰਿਹਾ ਉੱਪਰ ਦੀ।
ਭੈਣ ਸਾਡੇ ਬਣ ਚੜਦੇ ਬਾਈ। ਕਿੰਨਾ ਟਾਈਮ ਅਰਥ? ਇੱਕ ਬਾਈ ਤੇ ਹੀ ਹੋ ਗਏ ਬਾਈ।
ਵਾਹਿਗੁਰੂ ਵਾਹਿਗੁਰੂ। ਉਹ ਸੋਹਣ ਪਾਤਸ਼ਾਹ ਕਰਦੇ ਲਾ ਦੇ ਸਿਰੇ ਵਿਚਾਰੇ ਦੀ ਡੋਰ। ਵਾਹਿਗੁਰੂ ਤੇ ਚੱਕ ਦੋ ਕਾ ਚੱਕ ਤੇ ਦੇਖ ਤੂੰ।
ਇੱਕ ਚਾਲੀ ਸਾਡੇ ਕੋਲ ਬਾਈ, ਇੱਕ ਚਾਲੀ ਇਕਤਾਲੀ ਆਇਆ।
ਆ ਚੱਕ ਲੋ।
ਇਹਦਾ ਸਮਾਂ ਜੀ ਜਿਹੜਾ,
ਹੂੰ
ਵੀਰੇ ਬੱਚਿਆਂ ਨੂੰ ਸਾਰਿਆਂ ਨੂੰ ਬਾਹਰ ਭੇਜ ਦਿਓ, ਟਾਈਮ ਮੈਂ ਬਾਅਦ ਚ ਦੱਸਦਾ।
ਪਾਣੀ ਪਾਣੀ ਖਾ ਕੇ ਸਾਰੇ ਹੀ।
ਇਹਦਾ ਸਮਾਂ ਜੀ ਜਿਹੜਾ ਇੱਕ ਮਿੰਟ ਇਕਤਾਲੀ ਸੈਕਿੰਡ ਉੱਨੀ।
ਏ ਵਧੀਆ ਬਾਈ, ਵਧੀਆ ਟਾਈਮ ਰਿਹਾ। ਇਹ ਆਉਂਦਾ ਬਾਈ ਗੁਰਦਾਸਪੁਰ ਦਾ ਅਰਜਨ ਨੋਵੋ, ਗੁਰਦਾਸਪੁਰ ਜ਼ਿਲ੍ਹੇ ਦਾ।
ਉਹ ਕਹਿੰਦੇ ਅੰਮ੍ਰਿਤਸਰੀਆ ਨੌਜਵਾਨ ਇਸ ਵੇਲੇ ਗੋਪੀ ਆ, ਇਹਨੂੰ ਗੋਪੀ ਗੋਪੀ ਕਹਿੰਦੇ ਆ। ਇਹਦੀ ਤਸਵੀਰ ਖੱਡੇ ਦੇ ਨਾਲ ਭਰਾਵਾਂ ਤੇ ਬਹੁਤੀ ਜਾਣੀ ਆ।
ਸਲਿੱਪ ਕਰਦਾ ਟਰੈਕਟਰ, ਗੇੜਾ ਘੱਟ ਬਣਾਉਂਦਾ। ਆ ਗਿਆ ਬਾਈ, ਆ ਗਿਆ। ਜ਼ਿਆਦਾ ਟਾਈਮ ਲੈ ਗਿਆ।
ਉਹਦਾ ਜੀ ਸਮਾਂ ਦੋ ਮਿੰਟ ਚਾਰ ਸੈਕਿੰਡ ਬੱਤੀ ਮਾਈਕਰੋ। ਆਓ ਵਾਹ ਜੀ ਵਾਹ।
ਕਾਲੇ ਬਾਦਲ ਬਣਾ ਦਈਏ ਬਾਈ, ਕਾਲੇ ਬਾਦਲ, ਕਾਲੇ ਬਾਦਲ ਬਣਾ ਦਈਏ ਬਾਈ। ਇਹ ਆ ਗਿਆ ਬਾਈ ਦੂਜਾ ਗੇੜਾ।
ਪੱਟੀ ਦੇਖੋ ਕਿੰਨਾ ਖਰਾਬਾ ਕਰ ਰਹੀ ਹੈ।
ਹਾਂ ਹਾਂ,
ਜਿਹੜੀ ਆ ਮਿੱਟੀ ਹੈ ਨਾ, ਉਹ ਟਰਾਲੀ ਦੇ ਟਾਇਰਾਂ ਨੂੰ ਦੇ ਰਹੀ ਆ।
ਜਿਹੜੀ ਸਾਡਾ ਪਤੇ ਆਉਂਦੀ। ਹਾਂ,
ਦੇਖਿਆ ਨਾ?
ਸੋਨਾਲੀਕਾ ਆਉਂਦਾ ਸੱਤ ਸੌ ਪੰਜਾਹ ਜੱਗਿਆ, ਉਹ ਸੋਨਾਲੀਕਾ ਆਉਂਦਾ ਸੱਤ ਸੌ ਪੰਜਾਹ ਮੇਰੇ ਮਿੱਤਰੋ।
ਇਹ ਬਾਈ ਹਰਨਾਮਪੁਰੇ ਨੰਬਰ ਪਹਿਲੇ ਪਾਇਆ ਦਾ ਨੋਵੋ।
ਕਰੂਗਾ ਪਰ
ਦੇਖਦੇ ਆ।
ਇਹ ਕਰੂਗਾ ਕਰੂਗਾ। ਪੱਟ ਕਰਤਾ ਮੁੰਡਾ।
ਪੱਟ ਕੱਢਦਾ ਵਿਆ ਬਾਬੇ। ਇੱਕ ਮਿੰਟ ਤਾਂ ਟੱਪ ਗਿਆ ਹੋਣਾ ਇਹ।
ਉਹਨੂੰ ਨਾ
ਹੁਣ ਨਹੀਂ ਗੇਰ ਪਾਇਆ ਵਾ, ਗਲਤੀ ਕਰੀ।
ਪਾਰਟੀ ਪਵਾਉ, ਪਾਰਟੀ ਪਵਾਉ। ਮੈਨੂੰ ਕਹਿੰਦਾ ਟਾਈਮਿੰਗ ਤਾਂ ਲਾ ਲੈਣ ਦੇ ਉੱਤੇ। ਚੌਂਤੀ ਸੈਕਿੰਡ ਹੈ।
ਨਾ ਨਾ, ਇੱਕ ਮਿੰਟ ਟੱਪ ਗਿਆ। ਵੀਡੀਓ ਮੈਂ ਚਾਲੀ ਸਕਿੰਟ ਉੱਤੇ ਚਲਾਈ ਆ।
ਚੱਲ ਉੱਧਰ ਲਾ।
ਹਾਂ, ਆ ਬਣਾਉਂਦਾ ਰੋਲਾ ਓ।
ਕਰੂਗਾ ਪਰ
ਦੇਖਦੇ ਆ
ਮੈਂ ਖਰਾਬਾ ਕਰਨਾ ਉਹਨੂੰ ਨਾ, ਉਹਨੂੰ ਸਮਝਾਏਗਾ ਕੱਟ ਨਾ ਮਾਰੀ ਟਰੈਕਟਰ ਨੂੰ।
ਐਤਕੀ ਪੂਰੀ ਕੰਮ ਅੜੇ ਤੋੜੀ ਵਾਲਾ। ਹਾਂ, ਫਿਲਮ ਵਧਾ ਕੇ ਮੁੜੀ।
ਹਾਂ, ਉਹ ਟਾਇਰ ਉੱਧਰ ਉੱਧਰ ਨਹੀਂ ਹੋਣ ਦਿੰਦੇ ਜਮਾਂ ਹੀ।
ਹਾਂ, ਆਹ ਟਾਇਰ ਵਧੀਆ ਕੰਪਨੀ ਵਾਲੇ ਸਭ ਨਾਲੋਂ। ਬੱਲੇ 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 ਬੱਲੇ,
ਓ ਬੱਲੇ ਬੱਲੇ, ਦੂਏ ਨੰਬਰ ਕਾ ਇਹਨੇ ਪਹਿਲਾ ਕਰਨਾ ਨਾ, ਦੇਖ ਲਈ ਪਹਿਲਾ ਕਰੂਗਾ।
ਜਾ ਰਿਹਾ ਹੁਣ ਤਾਂ ਹੀ ਰੌਲਾ ਪੈ ਰਿਹਾ।
ਓ ਉਹ ਆ ਗਿਆ।
ਓਏ ਇਹਦਾ ਸਮਾਂ ਸੁਣ ਲਓ, ਟਾਈਮ ਦੇਖ ਲਓ, ਜ਼ਿਆਦਾ ਆ।
ਨਹੀਂ ਨਹੀਂ ਨਹੀਂ, ਦੂਏ ਪਾਏ
ਸੁਣ ਸੁਣੋ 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 ਸੁਣੋ।
ਇਹਦਾ ਸਮਾਂ ਜੀ ਇੱਕ ਮਿੰਟ ਸੰਤਾਲੀ ਸੈਕਿੰਡ
ਸੰਤਾਲੀ। ਦੇਖਿਆ, ਉਹਦਾ ਪਹਿਲੇ ਪਾ ਗਿਆ ਇਕਤਾਲੀ ਦਾ, ਇਹਦਾ ਸੰਤਾਲੀ ਆ ਗਿਆ।
ਹਾਂ, ਉਹਦਾ ਉਹਦਾ ਇਕਤਾਲੀ ਦਾ ਉਹਦਾ ਮੈਂ ਦੂਏ ਨੰਬਰ 'ਤੇ ਫਿਰ ਇਹ।
ਦੂਏ ਪਾਇਆ, ਮਤਲਬ ਕਹਿ ਰਹੀ ਮੈਂ ਉਰੇ ਤੇ ਉੱਥੇ ਤੇ ਲਾਇਆ ਤਾਂ ਚਾਲੀ ਦਾ ਚਾਲੀ ਸਕਿੰਟ ਦਾ ਮੈਂ ਲੈ ਗਿਆ।
ਹਾਂ, ਦੂਏ ਪਾ ਲਿਆ। ਉਹ ਨਹੀਂ, ਜੱਜਮੈਂਟ ਹੋ ਗਈ ਬਾਈ ਪੂਰੀ ਮੁੰਡੇ ਨੂੰ, ਗਾਹਾਂ ਨੂੰ ਇਹਨੂੰ ਪ੍ਰਧਾਨਗੀ ਦੇ ਕਰਨੀ ਟੂਰਨਾਮੈਂਟਾਂ ਦੀ। ਹਾਂ,
ਉਹ ਸੰਤਾਲੀ ਉਹਦਾ ਉਹਦਾ ਵੀ ਇਕਤਾਲੀ ਦਾ।
ਇਕਤਾਲੀ ਦਾ ਉਹਦਾ,
ਮੈਂ ਜਾ ਕੇ ਆਇਆ ਉਹਦੇ
ਇਕਤਾਲੀ ਦਾ ਉਹਦਾ।
ਉਹਦਾ ਇਕਤਾਲੀ ਉੱਨੀ ਦਾ।
ਕੋਲ। ਅੱਛਾ,
ਬਾਕੀ ਦੇਖ ਲੈਂਦੇ, ਵੀਡੀਓ ਬਣੀ ਵੀ ਹੋਇਆ, ਦੇਖਦੇ ਆ।
ਨਾ ਨਾ, ਮੈਂ ਦੱਸਤਾ, ਮੈਂ ਲਾਇਆ ਨਹੀਂ ਹੋਇਆ ਪਤਾ।
Okay sir, okay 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 sir.
ਹਾਂ ਹਾਂ, ਮੈਂ ਲਾਏ ਵੇ ਤੇ ਆਪਣੇ
ਅੱਠ ਦਾ ਮੈਚ ਤੇਜ਼ ਆ ਹਾਲ,
ਪਾਣੀ ਖਰਾਬਾ ਕਰ।
ਸਪੀਡ ਦਾ ਠੀਕ ਹੈ। ਆਲਾ ਟੂਰਨਾਮੈਂਟ ਸਾਰੇ ਨਾਲ ਵਧੀਆ ਰਿਹਾ ਨਾ।
ਦਾ
ਹੂੰ, ਠੰਡ ਹੋਣ ਲੱਗੀ ਓਏ।
ਇਹ ਸਾਡੇ ਦਰਮਿਆਨ ਪੁੱਜੇ, ਅਸੀਂ ਵੱਡਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਇਹਦਾ ਸਮਾਂ ਜੀ ਦੋ ਮਿੰਟ
ਨੋਟ ਕਰ ਲਓ।
ਉੱਪਰ ਆ।
ਬਾਰਾਂ ਸੈਕਿੰਡ ਚੌਂਤੀ ਮਿੰਟ। ਇਸ ਟਰੈਕਟਰ ਦਾ ਸਮਾਂ ਜੀ ਜਿਹੜਾ ਦੋ ਮਿੰਟ ਚੌਦਾਂ ਸੈਕਿੰਡ ਪੂਰੇ ਜੀ। ਦੋ
ਦੂਜਾ ਰਾਉਂਡ ਬਾਈ ਅੱਠ ਸੌ ਪਚਵੰਜਾ ਦਾ, ਤੇ ਟਾਇਰ ਸੋਲਾਂ ਦੇ ਹੀ ਆ, ਟਰਬੋ ਟਰਬੋ ਲੱਗੀ ਵੀ ਆ, ਸਾਰਾ ਕੁਝ ਹੋਇਆ ਵਾ।
ਆ ਜਾ ਦੂਏ ਬੰਦੇ।
ਤਿੰਨ ਮਿੰਟ ਇਕਤਾਲੀ ਸੈਕਿੰਡ ਪੈਂਹਠ ਮਾਈਕਰੋ ਜੀ। ਤਿੰਨ ਮਿੰਟ ਇਕਤਾਲੀ ਸੈਕਿੰਡ ਪੈਂਹਠ ਮਾਈਕਰੋ ਦਾ ਟਾਈਮ ਹੈ ਜੀ।
ਬੜੀ ਨਹੀਂ ਹੈਗੀ। ਬਲ ਗਈ। ਬਲ ਗਈ। ਕਈ ਵਾਰ ਕੁਆਲਿਟੀ ਉਰੀਓ ਗਲਤ ਦਿਖਾਉਂਦਾ।
ਸਪੀਡ ਤਾਂ ਵਧੀਆ ਏ।
ਦੂਆ ਨੰਬਰ ਤੋੜ ਸਕਦਾ। ਨਹੀਂ, ਦੱਬ ਗਿਆ।
ਨਹੀਂ ਟੁੱਟਦਾ।
ਨਹੀਂ ਨਹੀਂ, ਦੱਬ ਗਿਆ। ਤੀਆ ਨੰਬਰ ਤੋੜ ਸਕਦਾ ਹੁਣ।
ਇਹਦਾ ਸਮਾਂ ਜੀ ਦੋ ਮਿੰਟ ਦਸ ਸੈਕਿੰਡ ਤਰਾਨਵੇਂ ਮਾਈਕਰੋ ਜੀ।
ਲੇਟ ਆ। ਲਓ ਜੀ ਬਾਈ, ਆਪਣਾ ਨੰਬਰ ਆ ਗਿਆ ਹੁਣ।
ਓ ਬਾਈ, ਇੱਥੋਂ ਦੀ ਕੱਢ ਲਾ। ਓਏ ਆਹ ਤੇ ਸਿੱਧੀ ਲਈ ਆ ਗਈ ਯਾਰ, ਕਿਉਂ ਔਖਾ ਕਰੀ ਜਾਂਦਾ? ਬਸ ਰੁਕ ਗਿਆ ਸੀ, ਬਾਹਰ ਹੋ ਗਿਆ। ਪਿਆਰ ਕਰੋ ਵੀਰੇ। ਓਹੋ, ਦਿੱਲੀ ਹੁਣ ਚੱਲਿਆ, ਦਿੱਲੀ ਫਤਿਹ ਵਾਲੇ ਆ ਗਏ ਵੀਰੇ।
ਕਿੰਨੀ ਗੈਂਗ ਆ ਗਈ।
ਰਣਜੀਤ ਬੋਲ, ਫਾਂਸਾ ਮਾਵੀ, ਦਾਰਾ ਮਾਵੀ, ਕੀਤਾ ਮਾਵੀ, ਧਵਨ ਦੇ ਦਰਜੀ, ਪ੍ਰਿੰਸ ਮਾਵੀ, ਭੂਈ ਮਾਵੀ, ਅਮਰ।
ਪੈ ਗਈ ਓਏ। ਸਹੀ ਹੈ ਬਾਬਾ ਤੋਂ ਕਰਕੇ ਬਾਕੀ ਦੇਖਦੇ ਆ।
ਪਿਆਰ ਕਰੋ, ਰੁੱਖ ਤੇ ਮਨੁੱਖ ਪਸ਼ੂ ਪੰਛੀਆਂ ਨੂੰ ਪਿਆਰ ਕਰੋ। ਲੰਡੇ ਵਾਲਾ ਲਾਡੀ ਆਖੇ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਸਾਹਮਣੇ ਇਸ ਵੇਲੇ ਕਹਿੰਦੇ ਜੀ ਇਹ ਬਾਹਰ ਬੇਟਾ ਤੇ ਨਾਲ ਸਾਡਾ ਤੇ ਹੋ ਵੀਰੇ, ਥੋੜਾ ਜਿਹਾ ਸਾਨੂੰ ਨਜ਼ਰ ਆਵੇ ਕਲੀ ਦੇ ਉੱਤੇ ਟਰੈਕਟਰ ਖੜਾ ਨਾਲ। ਬਾਈ ਜੀ, ਅੱਗੇ ਸਾਈਡ ਦੇਖੋ, ਅਰੇ ਪਤਾ ਲੱਗੇ। ਆਹ ਵੇਖੋ ਸਾਹਮਣੇ ਮੈਦਾਨ ਵਿੱਚ ਆਹ ਕਹਿੰਦੇ ਸੀਟੀਆਂ ਵਜਾਉਂਦਾ ਜਾਂਦਾ ਮੁੰਡਾ, ਸੀਟੀਆਂ ਵਜਾਉਂਦਾ ਜਾਂਦਾ ਮੇਰੇ ਵੀਰੋ।
ਉਹਨਾਂ ਦਾ ਜਿਹੜਾ ਸਮਾਨ ਉੱਚਾ ਟਰੈਕਟਰ ਉਹ ਗਰਾਊਂਡ ਦੇ ਵਿੱਚ ਲੱਗ ਜਾਏਗਾ। ਪਰ ਦੂਜੇ ਬੰਨੇ ਦੇਖੀਏ, ਇੱਥੇ ਜਾ ਕੇ ਗੱਲ ਹੋਰ ਹੋ ਜਾਂਦੀ ਆ। ਆਓ ਸਾਹਮਣੇ ਐਨ ਕਿਤੇ ਮੁੰਡਾ ਨੱਚਦਾ ਹੀ ਫਿਰਦਾ ਖੇਡ ਮੈਦਾਨ ਦੇ ਵਿੱਚ। ਆਓ ਦੇਖੋ ਸ਼ਹਿਰ ਗਰੁੱਪ ਵਾਲਿਆਂ ਦਾ Indofarm. ਆਓ ਉਹਦਾ ਖਿੱਚਿਆ
ਚੱਲ ਚੱਲ।
ਮਨੀ ਸ਼ਗਨ ਕਹਿੰਦੇ ਵੀਹ ਹਜ਼ਾਰ ਦਾ ਵਾਰਾ ਮਾਰ ਕਰਦਾ ਇਸ ਟਰੈਕਟਰ ਤੇ। ਵੀਰ ਦਾ ਧੰਨਵਾਦ ਕਰਦੇ ਆ। ਮਨੀ ਸ਼ਗਨ ਵੀਹ ਹਜ਼ਾਰ ਦਾ ਵਾਰਾ ਮਾਰ ਕਰਦਾ, ਪਰ ਟਰੈਕਟਰ ਕਹਿੰਦੇ ਕਾਫੀ ਤਕਲੀਫ ਦੇ ਵਿੱਚ ਆ, ਹੁਣ ਸੌਖਾ ਹੋ ਜੂ, ਹੁਣ ਸੌਖਾ ਹੋ ਜੂ ਮੇਰੇ ਮਿੱਤਰੋ। ਹੁਣ ਕਹਿੰਦੇ ਗੱਡੀ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ, ਹੁਣ ਕਹਿੰਦੇ ਗੱਡੀ 'ਚ ਵਾਧਾ ਹੁੰਦਾ ਜਾ ਰਿਹਾ। ਹਰ ਸਾਈਡਾਂ ਤੇ ਇਹ ਅਗਲੇ ਮੈਚ ਦਾ ਟਰੈਕਟਰ ਗਰਾਊਂਡ ਦੇ ਵਿੱਚ। ਤੇ ਜੱਸੀ ਕੀ ਕਰਦੇ ਨੇ ਦਿੱਲੀ ਤੇ ਜੱਸੀ ਕੀ ਕਰਦੇ ਨੇ? ਹਲ ਵਾਹੁੰਦੇ ਨੇ, ਹਲ ਵਾਹੁੰਦੇ ਨੇ। ਸਿੱਧੂ ਆ ਟਰਾਲੇ ਵਾਲਾ ਹਲ ਵਾਹੁੰਦੇ ਨੇ, ਹਲ ਹਲ ਵਾਹੁੰਦੇ ਨੇ, ਹਲ ਵਾਹੁੰਦੇ ਨੇ ਦਿੱਲੀ ਤੇ ਜੱਸੀ ਹਲ ਵਾਹੁੰਦੇ ਨੇ, ਹਲ ਵਾਹੁੰਦੇ ਨੇ। ਆਹ ਦਿੱਲੀ ਦਾ ਸਵਾਲ ਮੇਰੇ ਵੀਰੋ। ਉਧਰ ਪਰ ਬੈਲ ਗਰੁੱਪ ਵਾਲਿਆਂ ਦਾ ਆਉਂਦਾ ਮੇਰੇ ਵੀਰੋ Indofarm. ਆਹ ਦੇਖੋ ਮੁੱਕਦਾ ਹੀ ਆਉਂਦਾ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ। ਉਹ ਕਹਿੰਦੇ ਭੱਠੀ ਲਾਲ ਹੋ ਗਈ, ਟਰਬੋ ਲਾਲ ਹੋ ਗਈ। ਸਮਾਂ ਦੇਖੋ ਜੀ, ਦੋ ਮਿੰਟ ਇੱਕੀ ਸੈਕਿੰਡ ਬਾਈ ਮਿੱਤਰੋ ਜੀ, ਦੋ ਮਿੰਟ ਇੱਕੀ ਸੈਕਿੰਡ ਬਾਈ। ਲੱਗਿਆ ਹੋਇਆ ਹਰਵਿੰਦਰ ਗੁਰਨਾਈ ਸਾਡਾ ਵੀਰ, ਉਹ ਵੀ ਕਹਿੰਦਾ ਨਹੀਂ ਜੀ, ਹੁਣ ਟਰੈਕਟਰ ਸੱਤ ਦਾ ਦੇਖੋ।
ਕੋਈ ਗੱਲ ਨਹੀਂ ਬਾਈ। ਬਾਈ ਚੱਲੇ ਆਪਾਂ ਘਰ ਨੂੰ ਹੁਣ, ਟਰੈਕਟਰ ਲੋਡ ਕਰ ਲਈਏ।
ਸਹੀ ਆ, ਬੰਦ ਹੋ ਗਿਆ ਹੁਣ ਤਾਂ।
ਯਾਰ ਤੂੰ ਦੱਸ ਦੋ ਕੀ ਹੈ।